ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ, ਖੁਸ਼ ਰੱਖੇ। ਤੇ ਲਓ ਜੀ, ਅੱਜ ਅਸੀਂ ਮਾਵਾਂ ਧੀਆਂ ਦੋਨੇ ਜਾ ਰਹੀਆਂ ਸੀਗੀਆਂ ਕਿਤੇ ਘੁੰਮਣ। ਘੁੰਮਣ ਤਾਂ ਬਸ ਕਾਹਦਾ ਵੀ, ਜਾਣੀ ਕਿ ਇਹੀ ਹੋ ਗਿਆ ਸੀ ਵੀ ਘਰੇ ਬੈਠੇ ਬੈਠੇ ਬੋਰ ਹੋ ਰਹੇ ਸੀਗੇ, ਤੇ hasband ਕਹਿੰਦੇ ਚੱਲ, ਕਹਿੰਦੇ ਤੁਹਾਨੂੰ ਅੱਜ ਮੈਂ ਲੰਚ ਕਰਵਾ ਲਿਆਉਣਾ ਬਾਹਰ। ਤੇ ਬਾਹਰ ਬਸ ਲੰਚ, ਫਿਰ ਮੈਂ ਕਿਹਾ ਵੀ ਹੋਰ ਤਾਂ ਕੀ ਖਾਣਾ ਵਾ, ਵੀ ਚਲੋ ਕੋਈ ਫਾਸਟ ਫੂਡ ਹੀ ਖਾ ਲੈਂਦੇ ਹਾਂ। ਅੱਜ ਅਸੀਂ ਇੱਥੇ ਬੇਕਰੀ ਤੇ ਆ ਗਏ ਸੀਗੇ। ਸਾਨੂੰ ਕੁਝ ਪਤਾ ਨਹੀਂ ਸੀ ਲੱਗ ਰਿਹਾ ਵੀ ਅਸੀਂ ਕੀ ਖਾ ਕੇ ਆਈਏ, ਕੁਝ ਮਨ ਵੀ ਨਹੀਂ ਸੀ ਕਰ ਰਿਹਾ, ਕੁਝ ਗਲਾ ਗੁਲਾ ਖਰਾਬ ਕਰਕੇ ਵੀ ਥੋੜਾ ਜਿਹਾ ਸੀਗਾ ਹਨਾ ਵੀ ਕੋਈ ਕਿਹੋ ਜਿਹੀ ਚੀਜ਼ ਖਾਈਏ।
ਕੋਕ ਲੈਣਾ?
ਤੇ ਇਹ ਬੇਕਰੀ ਆ, ਅਸੀਂ ਬੇਕਰੀ ਤੇ ਆ ਗਏ ਸੀਗੇ। ਇੱਥੇ ਅਸੀਂ ਬ੍ਰੈਡ ਪੀਜ਼ਾ ਵਗੈਰਾ ਤੇ ਬ੍ਰੈਡ ਕੁਲਚਾ ਵਗੈਰਾ ਇਹ ਚੀਜ਼ਾਂ ਖਾਧੀਆਂ, ਤੇ ਖਾ ਕੇ ਥੋੜਾ ਟਾਈਮ ਇੱਥੇ ਇੱਧਰ ਉੱਧਰ ਅਸੀਂ ਗੇੜੀਆਂ ਗੁੜੀਆਂ ਲਾਈਆਂ।
ਅੱਛਾ, ਹਾਂ ਠੀਕ।
ਤੇ ਅੱਜ hasband ਦਿਆਲ ਹੋਏ ਹੋਏ ਸੀਗੇ ਤੇ ਲੈ ਗਏ ਚਲੋ ਸਾਨੂੰ ਹਨਾ। ਗੱਲ ਕੀ ਸੀਗੀ ਵੀ ਸਵੇਰੇ ਬ੍ਰੇਕਫਾਸਟ ਰੈਡੀ ਕੀਤਾ ਸਾਰਾ, ਚੱਲ ਕੰਮ ਕੀਤੇ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਤੁਹਾਡੀ ਛੁੱਟੀ ਹੁੰਦੀ ਆ Sunday ਦੀ, ਤੇ ਮੈਂ ਕਿਹਾ ਸਾਡੀ ਤਾਂ ਕੋਈ ਛੁੱਟੀ ਨਹੀਂ ਹੁੰਦੀ। ਕਹਿੰਦੇ ਚੱਲ ਅੱਜ ਤੇਰੀ ਵੀ ਛੁੱਟੀ ਕਰਵਾ ਦਿੰਨੇ ਆ। ਤੇ ਚੱਲ ਅਸੀਂ ਆ ਖਾ ਪੀ ਕੇ ਲੰਚ ਕਰਕੇ ਆਏ ਤਾਂ ਗਰੋਸਰੀ ਆਈ ਪਈ ਸੀਗੀ, ਸਿਸਟਰ ਹੁਣੀ ਲੈ ਕੇ ਆਏ ਸੀ। ਤੇ ਇਹ ਸਾਰੀ ਗਰੋਸਰੀ ਥਾਂ ਥਾਈਂ ਟਿਕਾਈ, ਸਾਰਾ ਸਮਾਨ ਟਿਕਾਇਆ ਹਨਾ। ਇਹ ਡੀ ਮਾਰਟ ਤੋਂ ਸਾਡੇ ਆਉਂਦਾ ਵਾ ਸਾਰਾ ਸਮਾਨ। ਤੇ ਸਾਰਾ ਸਮਾਨ ਦੇਖੋ ਅਸੀਂ ਟੱਬ 'ਚ ਪਾਈ ਬੈਠੇ ਆ, ਕਿਉਂਕਿ ਗੱਡੀ ਦੇ ਪਿੱਛੇ ਰੱਖ ਲਿਆਂਦੇ ਸੀਗੇ ਇਹਨਾਂ ਨੇ। ਤੇ ਹੁਣ ਅਸੀਂ ਸਾਰਾ ਸਮਾਨ ਇਹ ਟਿਕਾਇਆ, ਟਿਕਾ ਕੇ ਫਿਰ ਦੁਬਾਰਾ ਚਲੋ ਸ਼ਾਮ ਦਾ ਡਿਨਰ ਵਗੈਰਾ ਰੈਡੀ ਕਰਨ ਲਈ ਹੋ ਗਏ ਤਿਆਰ। ਰਾਜਮਾਂਹ ਭਿਉਂਤੇ ਹੋਏ ਸੀਗੇ ਤੇ ਰਾਜਮਾਂਹ ਬਣਾਉਣੇ ਸੀ, ਤੇ ਚਲ ਸੋਚਿਆ ਵੀ ਉਹ ਬਣਾ ਬਣੂ ਲਈਏ ਹਨਾ। ਤੇ ਇਹ ਜਾਣੀ ਕਿ ਦੁਪਹਿਰੇ ਫਿਰ ਅਸੀਂ ਆ ਕੇ ਉੱਥੋਂ ਲੰਚ ਲੁੰਚ ਕਰਕੇ ਆ ਗਏ। ਸਾਡੇ ਮਨ ਦੇ ਵਿੱਚ ਇੱਕ ਗੱਲ ਆ ਰਹੀ ਸੀ ਬਾਰ-ਬਾਰ ਵੀ ਆਪ ਤਾਂ ਖਾ ਆਏ ਜਾ ਕੇ ਹਨਾ, ਚੱਲ ਖਾ ਪੀ ਆਏ, ਬਾਹਰ ਘੁੰਮ ਆਏ, ਪਰ ਬੱਚਿਆਂ ਨੂੰ ਨਹੀਂ ਲੈ ਕੇ ਗਏ। ਫਿਰ hasband ਕਹਿੰਦੇ ਵੀ ਰਾਤ ਨੂੰ ਮੇਰੇ ਕੱਪੜੇ ਵੀ ਮੈਂ ਚੇਂਜ ਚੂੰਜ ਕਰ ਲਏ ਸੀ, ਘਰ ਵਾਲੇ ਹੀ ਪਾ ਲਏ ਸੀਗੇ, ਤੇ ਕਹਿੰਦੇ ਬੱਚਿਆਂ ਨੂੰ ਲੈ ਕੇ ਚੱਲਦੇ ਹਾਂ ਆਪਾਂ ਸਾਰਿਆਂ ਨੂੰ। ਤੇ ਤਿੰਨੇ ਮੇਰੀਆਂ ਬੇਟੀਆਂ, ਦੋਨੇ ਮੇਰੇ ਦਿਓਰ ਦੇ ਬੇਟੇ, ਸਾਰਿਆਂ ਬੱਚਿਆਂ ਨੂੰ ਅੱਜ ਫੇਰ ਉਹਨਾਂ ਦੀ ਟਰੀਟ, ਮਤਲਬ ਬਿਨਾਂ ਕਿਸੇ ਗੱਲ ਤੋਂ, ਮਤਲਬ ਕਿ ਖੁਸ਼ੀ ਮਨਾਈ ਹੈ ਨਾ, ਬਿਨਾਂ ਕਿਸੇ ਗੱਲ ਤੋਂ, ਕਿਉਂਕਿ ਕੋਈ ਰੀਜ਼ਨ ਨਹੀਂ ਲੱਭਣਾ ਪੈਂਦਾ ਹੁੰਦਾ, ਬਸ ਅਸੀਂ ਆਪਾਂ ਸਾਰੀ ਫੈਮਿਲੀ ਇਕੱਠੀਆਂ, ਬਸ ਇਹੀ ਇੱਕ ਖੁਸ਼ੀ ਆ ਹੈ ਨਾ। ਤੇ ਫਿਰ ਇਹ ਲੈ ਗਏ ਸੀਗੇ, ਤੇ ਫਿਰ ਅਸੀਂ ਰਾਤ ਨੂੰ ਫੇਰ ਤੁਰ ਪਏ। ਇੱਥੇ ਸੱਤ ਕੁ ਵੱਜੇ ਹੋਏ ਸੀਗੇ ਜਦੋਂ ਅਸੀਂ ਗਏ ਘਰੋਂ, ਤੇ ਘੰਟਾ ਸਾਰਾ ਅਸੀਂ ਮਤਲਬ ਬਾਹਰ ਬੇਕਰੀ ਆ, ਸਿੰਧੀ ਬੇਕਰੀ ਸਾਡੇ ਕੋਲੇ, ਤੇ ਕਾਫੀ ਮਸ਼ਹੂਰ ਆ, ਤੇ ਜ਼ਿਆਦਾਤਰ ਅਸੀਂ ਉੱਥੇ ਹੀ ਰਾਤ ਨੂੰ ਜੇ ਜਾਈਏ ਅਸੀਂ ਉੱਥੇ ਹੀ ਖਾਣ ਪੀਣ ਜਾਂਦੇ ਹੁੰਦੇ ਆ। ਤੇ ਬੱਚੇ ਤਾਂ ਦੇਖੋ ਜਾਂਦੇ ਹੀ ਰਹਿੰਦੇ ਆ, ਕਦੇ ਆਪਦੇ ਚਾਚੂ ਹੁਣਾਂ ਨਾਲ ਚਲੇ ਗਏ, ਕਦੇ ਇਹਨਾਂ ਨਾਲ ਚਲੇ ਗਏ, ਪਰ ਮੈਂ ਬਹੁਤ ਘੱਟ ਜਾਂਦੀ ਹਾਂ। ਮੈਂ ਕਹਿ ਦਿੰਦੀ ਹਾਂ ਵੀ ਨਹੀਂ ਚੱਲ ਕੋਈ ਨਾ, ਤੁਸੀਂ ਲੈ ਜਾਓ ਬੱਚਿਆਂ ਨੂੰ। ਫਿਰ ਇਹ ਕਹਿੰਦੇ ਵੀ ਬੱਚੇ ਤੰਗ ਬਹੁਤ ਕਰਦੇ ਆ ਸਾਰੇ ਜਾਣੇ ਰਲ ਕੇ, ਬਈ ਤੂੰ ਵੀ ਨੀਟੂ ਤੂੰ ਨਾਲ ਹੀ ਬੈਠ ਜਾ ਹੈ ਨਾ, ਨਾਲ ਹੀ ਚੱਲ ਗੱਡੀ 'ਚ ਬੈਠ ਜਾ। ਅਤੇ ਮੈਂ ਜਿੱਦਾਂ ਸੀ ਮਤਲਬ ਘਰ ਵਾਲੇ ਕੱਪੜਿਆਂ ਦੇ ਵਿੱਚ ਉੱਦਾਂ ਹੀ ਮੈਂ ਬੈਠ ਗਈ ਅਤੇ ਚਲੋ ਲਿਆਂਦਾ, ਬੱਚੇ ਬੜੇ ਖੁਸ਼ ਹੋਏ। ਅਤੇ ਟਰੈਫਿਕ ਵੀ ਰਾਤ ਨੂੰ ਕਾਫੀ ਜ਼ਿਆਦਾ ਹੋ ਜਾਂਦੀ ਆ, ਪਰ ਰਾਤ ਨੂੰ ਬਹੁਤ ਵਧੀਆ ਲੱਗਦਾ ਘੁੰਮਣਾ। ਮਤਲਬ Sunday ਸਾਡਾ ਇੱਦਾਂ ਮਸਤੀ ਦੇ ਵਿੱਚ ਹੀ ਨਿਕਲ ਗਿਆ, ਮੌਜ ਮਸਤੀ ਕਰਦਿਆਂ ਦਾ ਹੀ, ਘੁੰਮਦੇ ਫਿਰਦਿਆਂ ਦਾ ਹੀ, ਖਾਂਦੇ ਪੀਂਦਿਆਂ ਦਾ ਹੀ। ਅਤੇ ਹਨੇਰਾ ਹੋਇਆ ਹੋਇਆ ਸੀਗਾ, ਲਾਈਟਾਂ ਲੱਗੀਆਂ ਪਈਆਂ ਸੀ, ਟਰੈਫਿਕ ਵੀ ਹੁੰਦੀ ਆ ਰਾਤ ਨੂੰ। ਅਤੇ ਪਰ ਰਾਤ ਨੂੰ ਇੱਕ ਗੱਲ ਹੈਗੀ ਆ ਵੀ ਘੁੰਮ ਫਿਰ ਕੇ ਨਾ ਮਜ਼ਾ ਆ ਜਾਂਦਾ ਵਾ ਬਹੁਤ ਬਹੁਤ, ਮਤਲਬ ਫਨ ਜਿਹਾ ਕੀਤਾ ਬੱਚਿਆਂ ਨੇ ਵੀ, ਬੱਚਿਆਂ ਦੇ ਨਾਲ ਆਪਾਂ ਵੀ ਬੜਾ ਫਨ ਕੀਤਾ ਹੈ ਨਾ। ਅਤੇ ਕਾਫੀ ਹੈਗਾ ਜੀ, ਮੈਂ ਮੈਂ ਕਹਿੰਦਾ ਵੀ ਦਸ ਕੁ ਮਿੰਟ ਦਾ ਰਸਤਾ ਇੱਥੋਂ ਘਰ ਤੋਂ, ਬਾਕੀ ਟਰੈਫਿਕ ਕਰਕੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਵੀ ਲੱਗ ਜਾਂਦਾ, ਬੱਚੇ ਨਾਲ ਹੁੰਦੇ ਆ, ਗੱਡੀ ਵੀ ਹੌਲੀ ਚਲਾਉਂਦੇ ਆ, ਅਤੇ ਵੈਸੇ ਵੀ ਗੱਡੀ ਤਾਂ ਚਲੋ ਹੌਲੀ ਹੀ ਚਲਾਉਣੀ ਚਾਹੀਦੀ ਆ। ਅਤੇ ਇੱਥੇ ਅਸੀਂ ਪਹੁੰਚ ਜੇ ਪਹੁੰਚਣ ਹੀ ਵਾਲੇ ਆ ਬਸ ਬੇਕਰੀ 'ਤੇ। ਅਤੇ ਉੱਥੇ ਫਿਰ ਉਹਨਾਂ ਦੇ ਫਾਸਟ ਫੂਡ ਹੀ ਹੁੰਦਾ ਵਾ ਵੈਸੇ, ਹੋਰ ਤਾਂ ਕੁਛ ਨਹੀਂ ਹੁੰਦਾ ਹੈਗਾ। ਡਿਨਰ ਤਾਂ ਬਸ ਡਿਨਰ ਅਸੀਂ ਬਾਅਦ 'ਚ ਰਾਤ ਨੂੰ ਤਾਂ ਕੁਛ ਨਹੀਂ ਖਾਧਾ ਪੀਤਾ ਘਰ ਜਾ ਕੇ। ਅਤੇ ਇੱਥੇ ਅਸੀਂ ਐਂਡ ਬਸ ਪਹੁੰਚਣ ਵਾਲੇ ਆ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਨਾਲੋਂ ਨਾਲ ਹੀ ਲੈ ਕੇ ਜਾ ਰਹੀ ਹਾਂ ਮਾਰਕੀਟ। ਤੁਸੀਂ ਵੀ ਘੁੰਮ ਲਓ ਰਾਤ ਨੂੰ <laughs> ਸਾਡੇ ਨਾਲ, ਸਾਡੇ ਨਾਲ ਰਾਤ ਦੀ ਮਾਰਕੀਟ ਘੁੰਮ ਲਓ। ਅਤੇ ਮਤਲਬ ਬਹੁਤ ਵਧੀਆ ਲੱਗਿਆ ਕਾਫੀ ਟਾਈਮ ਬਾਅਦ, ਇੱਕ ਤਾਂ ਠੰਡ ਜੀ ਕਰਕੇ ਪਹਿਲਾਂ ਕਿਤੇ ਗਏ ਨਹੀਂ ਸੀਗੇ, ਅਤੇ ਹੁਣ ਨਾ ਬੜਾ ਵਧੀਆ ਲੱਗਿਆ ਬਾਹਰ ਇੱਦਾਂ ਘੁੰਮ ਕੇ ਆ ਕੇ। ਅਤੇ ਆਊਟਿੰਗ ਵੀ ਜ਼ਰੂਰੀ ਆ, ਬਹੁਤ ਜ਼ਰੂਰੀ ਆ ਆਊਟਿੰਗ ਵੀ, ਥੋੜ੍ਹਾ ਬਹੁਤ ਹੈ ਨਾ ਇੱਧਰ ਉੱਧਰ ਘੁੰਮਣ ਜਾਓ, ਥੋੜ੍ਹਾ ਜਿਹਾ ਮਨ ਮਾਈਂਡ ਸੈੱਟ ਠੀਕ ਰਹਿੰਦਾ ਵਾ। ਅਤੇ ਐਂਡ ਅਸੀਂ ਆਪਣੀ ਇੱਥੇ ਪਹੁੰਚ ਗਏ ਅਸੀਂ ਆਪਣੇ ਜਿੱਥੇ ਅਸੀਂ ਆਉਣਾ ਸੀ। ਅਤੇ ਇਹ ਬਹੁਤ ਵੱਡਾ ਇੱਕ ਹਾਲ ਜਿਹਾ ਵਾ, ਇੱਥੇ ਦੁਸਹਿਰਾ ਵੀ ਲੱਗਦਾ ਹੁੰਦਾ, ਬਹੁਤ ਵੱਡਾ ਹਾਲ ਜਿਹਾ ਅਤੇ ਆਰਾਮ ਨਾਲ ਗੱਡੀ ਪਾਰਕਿੰਗ ਹੁੰਦੀਆਂ ਨੇ। ਅਤੇ ਆਹ ਦੇਖੋ ਕਿੰਨੇ ਸੋਹਣੇ ਉਹਨਾਂ ਨੇ ਨਾ ਇੱਥੇ ਹੁਣ ਇਹ ਬਣਾਤੀ ਸੀ, ਪਹਿਲਾਂ ਤਾਂ ਨਹੀਂ ਸੀ, ਬਟ ਹੁਣ ਜਦੋਂ ਮੈਂ ਆਈ ਹਾਂ ਮੈਨੂੰ ਨਿਊ ਇਹ ਚੀਜ਼ ਲੱਗੀ ਵੀ ਇੱਥੇ ਇਹਨਾਂ ਨੇ ਭੰਗੜੇ ਦੇ ਸਟੈਚੂ ਜੇ ਬਣਾਤੇ ਸੀਗੇ। ਅਤੇ ਇੱਥੇ ਫਿਰ ਅਸੀਂ ਗਏ, ਗੋਲ ਗੱਪੇ ਖਾਏ,
ਮੇਰੀ ਮਾਤਾ ਕਿੱਥੇ ਆ?
ਹੋਰ ਕੀ, ਕਾਫੀ ਚੀਜ਼ਾਂ, ਇੱਕ ਦੋ ਚੀਜ਼ਾਂ ਖਾਧੀਆਂ ਅਸੀਂ।
ਮੰਮੀ ਕਿੱਥੇ ਨੇ?
ਸਾਰਿਆਂ ਨਾਲੋਂ ਪਹਿਲਾਂ ਮੈਂ ਗੋਲ ਗੱਪੇ ਖਾਧੇ, ਕਿਉਂਕਿ ਮੈਨੂੰ ਕਹਿੰਦੇ ਪਹਿਲਾਂ ਤੂੰ ਖਾ ਲਾ ਅਤੇ ਬਾਅਦ ਵਿੱਚ ਤੂੰ ਬੱਚਿਆਂ ਨੂੰ ਦੇਖ ਲਈ, ਵੀ ਪਹਿਲਾਂ ਤੂੰ ਆਪਣਾ ਜਿਹੜਾ ਖਾਣਾ ਵਾ ਖਾ ਲਾ, ਪਹਿਲਾਂ ਬੱਚਿਆਂ ਨੂੰ ਨਹੀਂ ਖਵਾਉਂਦੇ, ਆਪਾਂ ਵਾਰੀ ਵਾਰੀ ਖਵਾਵਾਂਗੇ। ਅਤੇ ਵੀ ਤੂੰ ਖਾ ਕੇ ਤੂੰ ਮਤਲਬ ਕਿ ਸਰਗੁਣ ਨੂੰ ਫੜ ਲਈ ਅਤੇ ਫਿਰ ਇਹ ਖਾ ਲੈਣਗੇ ਹੈ ਨਾ। ਅਤੇ ਸਾਰਿਆਂ ਨੂੰ ਪਹਿਲਾਂ ਮੈਨੂੰ ਖਿਲਾਇਆ, ਦੇਖ ਲਓ। ਮੈਂ ਕਹਿ ਰਹੀ ਸੀ, ਮੈਂ ਕਿਹਾ ਪਹਿਲਾਂ ਬੱਚਿਆਂ ਨੂੰ ਖਿਲਾਓ ਤੁਸੀਂ, ਮੇਰਾ ਕੀ ਹੈਗਾ। ਨਹੀਂ, ਫਿਰ ਇੱਥੇ ਕੋਰਨ ਲੈ ਲਏ ਸੀਗੇ ਬੇਟੀ ਵਾਸਤੇ, ਸਰਗੁਣ ਲਈ ਵੀ ਸਰਗੁਣ ਕੋਰਨ ਖਾ ਲੂਗੀ, ਅਤੇ ਬੜੇ ਸ਼ੌਂਕ ਨਾਲ ਇਹਨੇ ਕੋਰਨ ਖਾਧੇ ਇਹ।
ਤੇ ਇੱਥੇ ਫਿਰ ਅਸੀਂ ਲੈ ਲਏ ਦਹੀਂ ਭੱਲੇ ਵਗੈਰਾ ਲੈ ਲਏ, ਉਹ ਖਾਏ। ਮਤਲਬ ਕਿ ਬਸ ਖਾ ਖਾਈ ਪੀ ਗਏ, ਘੁੰਮੀ ਗਏ। ਇੱਥੇ ਬੜਾ ਖੁੱਲ੍ਹੀ ਜਿਹੀ ਜਗ੍ਹਾ ਵਾ, ਆਰਾਮ ਜਿਹੀ ਵਾਲੀ ਜਗ੍ਹਾ, ਕੋਈ ਜ਼ਿਆਦਾ ਰੌਲਾ ਰੱਪਾ ਨਹੀਂ ਹੁੰਦਾ, ਬਸ ਠੀਕ ਹੁੰਦਾ, ਮਤਲਬ ਵਧੀਆ ਲੱਗਦਾ ਵਾ। ਅਤੇ ਬੇਟੀ ਨੇ ਤਾਂ ਇੱਥੇ ਇੱਦਾਂ ਹੀ ਮਤਲਬ ਬੜੀ ਖੂਬ ਇੰਜੋਏ ਕੀਤਾ, ਭੱਜੀ ਫਿਰਦੀ ਸੀ ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਅਸੀਂ ਇਹਦੇ ਮਗਰ ਮਗਰ। ਅਤੇ ਬਸ ਖਾ ਪੀ ਵੀ ਰਹੇ ਸੀ, ਮਤਲਬ ਗੱਪਾਂ ਸ਼ੱਪਾਂ ਵੀ ਮਾਰ ਰਹੇ ਸੀ, ਰੌਣਕ ਵੀ ਦੇਖ ਰਹੇ ਸੀਗੇ, ਮਤਲਬ ਲੋਕ ਆਉਂਦੇ ਜਾਂਦਿਆਂ ਨੂੰ ਵੀ ਦੇਖ ਰਹੇ ਸੀ, ਸਾਰਾ ਕੁਛ ਬੜੇ ਇੰਜੋਏ ਜੇ ਕੀਤਾ। ਅਤੇ ਕਾਫੀ ਦਿਨਾਂ ਦੇ ਬਿਮਾਰੀ ਜਿਹੀ ਵਿੱਚ ਕਦੇ ਸਿਰ ਦਰਦ ਕਰਨ ਲੱਗ ਗਿਆ, ਕਦੇ ਕੋਲਡ ਹੋ ਗਿਆ, ਕਦੇ ਕੀ ਹੋ ਗਿਆ, ਕਦੇ ਕੀ ਹੋ ਗਿਆ, ਉਹਦੇ ਨਾਲੋਂ ਕਾਫੀ ਜ਼ਿਆਦਾ ਰਾਹਤ ਮਿਲੀ ਮਤਲਬ ਕਿ ਇੱਥੇ ਆ ਕੇ ਖਾ ਪੀ ਕੇ।
ਰਣਵੀਰ
ਅਤੇ ਖਾਣ ਪੀਣ ਨੂੰ ਤਾਂ ਦੇਖੋ ਆਪਾਂ ਘਰੇ ਵੀ ਲੈ ਜਾਈਏ, ਪਰ ਜਿਹੜਾ ਇੱਦਾਂ ਥੋੜ੍ਹੀ ਜਿਹੀ ਆਊਟਿੰਗ ਹੋ ਜਾਂਦੀ ਆ, ਬਾਹਰ ਘੁੰਮ ਲੈਣਾ, ਮਾਈਂਡ ਆ ਜਿਹੜਾ ਫਰੈਸ਼ ਹੋ ਜਾਂਦਾ ਹੈ ਨਾ, ਮਾਈਂਡ ਦੀ ਰਿਫਰੈਸ਼ਮੈਂਟ ਵੀ ਜ਼ਰੂਰੀ ਆ।
ਦਿਖਾਇਆ ਨਾ ਕੀ ਖਾਊਗਾ ਇਹ ਆਪੇ ਦਿਖਾਈ।
ਅਤੇ ਬੇਟੇ ਨੇ ਆਪਣੀਆਂ ਹੋਰ ਜੈਮਸ ਵਗੈਰਾ ਵੀ ਲੈ ਲਏ ਸੀ ਇਹਨੇ ਛੋਟੇ ਨੇ, ਅਤੇ ਸਾਰਿਆਂ ਨੂੰ ਘੁਮਾਉਣਾ ਫਿਰਾਉਣਾ, ਬੱਚਿਆਂ ਨੇ ਇੰਨਾ ਫਨ ਕੀਤਾ ਨਾ, ਬਹੁਤ ਜ਼ਿਆਦਾ ਬੜੇ ਖੁਸ਼ ਹੋਏ।
ਇਹਨੂੰ ਵੀ ਖਾਂਦੀ ਨੂੰ ਦਿਖਾ ਦਿਓ ਕੀ ਖਾਂਦੀ ਆ ਇਹ ਗੰਦੇ ਬੱਚੇ ਕੀ ਚੱਕਿਆ ਇਹ।
ਕਾਫੀ ਦਿਨਾਂ ਬਾਅਦ ਘਰੋਂ ਬਾਹਰ ਆਏ ਸੀਗੇ ਅਤੇ ਕਾਫੀ ਜ਼ਿਆਦਾ ਖੁਸ਼ ਹੋਏ।
ਮੰਮਾ ਟੁੱਟ ਗਿਆ।
ਅਤੇ ਅਸੀਂ ਨੂੰ ਇੱਥੇ ਘੰਟਾ ਸਾਰਾ ਲੱਗ ਗਿਆ ਸੀ, ਇੱਕ ਘੰਟਾ ਅਸੀਂ ਖੂਬ ਇੰਜੋਏ ਕੀਤਾ। ਅਤੇ ਹੁਣ ਐਂਡ ਅਸੀਂ ਖਾ ਪੀ ਕੇ ਇੱਥੋਂ ਚੱਲ ਪਏ ਹਾਂ। ਅੰਦਰ ਬੈਠ ਕੇ ਨਹੀਂ ਖਾਧਾ ਅਸੀਂ, ਇੱਥੇ ਖੜ੍ਹ ਕੇ ਮਤਲਬ ਤਾਰਿਆਂ ਦੀ ਛਾਵੇਂ ਵਧੀਆ ਲੱਗਿਆ ਇੱਥੇ ਬੈਠ ਕੇ ਖਾਧਾ। ਅਤੇ ਇੱਥੇ ਮੈਂ ਨਾ ਆਵਾਜ਼ ਬੰਦ ਕਰਤੀ, ਗਾਣੇ ਲਾਏ ਹੋਏ ਸੀਗੇ ਅਤੇ ਇੰਨਾ ਇੰਜੋਏ ਕਰਦੇ ਸੀ ਬੱਚਿਆਂ ਨੇ, ਪੂਰੀ ਗੱਡੀ ਦੇ ਵਿੱਚ ਘੜਮੱਸ ਪਾਈ ਹੋਈ ਸੀ ਨਾ, ਇੰਨਾ ਜ਼ਿਆਦਾ ਉੱਚੀ ਉੱਚੀ ਭੰਗੜਾ ਪਾਉਂਦੇ ਸੀ, ਨੱਚਦੇ ਸੀ, ਟੱਪਦੇ ਸੀ। ਅਤੇ ਸਰਗੁਣ ਵੀ ਆਪਣੀ ਮੌਜ 'ਚ ਹੌਲੀ ਹੌਲੀ ਹਾ ਬਾਂਹ ਜਿਹੀ ਚੱਕ ਚੱਕ ਕੇ ਨੱਚ ਰਹੀ ਸੀਗੀ। ਅਤੇ ਬੱਚਿਆਂ ਨੇ ਤਾਂ ਇੰਨੀ ਖੱਪ ਖਾਨਾ ਕੀਤਾ ਨਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੱਪ ਇੰਨੀ ਪਾਈ। ਮੈਂ ਕਿਹਾ ਵੀ ਦੇਖੋ ਬੱਚੇ ਨਾ ਰੱਬ ਦਾ ਰੂਪ ਹੁੰਦੇ ਆ, ਇੰਨੇ ਕੁ ਨਾਲ ਬੱਚਾ ਖੁਸ਼ ਹੋ ਜਾਂਦਾ। ਬਸ ਲੈ ਜਾਓ, ਥੋੜ੍ਹਾ ਖਿਲਾ ਪਿਲਾ ਲਿਆਓ ਹੈ ਨਾ, ਗੇੜੀ ਗੂੜੀ ਮਰਵਾ ਲਓ, ਇੰਨੇ ਕੁ ਨਾਲ ਬੱਚੇ ਖੁਸ਼ ਆ। ਆ ਦੇਖੋ ਇਹ ਨਾਲ ਨਾਲ ਗਾ ਵੀ ਰਹੇ ਆ ਹੁਣ, ਜਿਵੇਂ ਨਾ Song ਚੱਲ ਰਹੇ ਸੀਗੇ, ਨਾਲ ਨਾਲ ਗਾ ਵੀ ਰਹੇ ਸੀਗੇ ਅਤੇ ਨਾਲ ਨਾਲ ਪੂਰਾ ਕੂਕਾਂ ਮਾਰਦੇ ਸੀ। ਅਤੇ ਬਸ ਅਸੀਂ ਕੁਛ ਨਹੀਂ ਕਿਹਾ ਹੈਗਾ, ਸਗੋਂ ਖੁਸ਼ ਹੋ ਰਹੇ ਸੀ। ਇਹਦੇ ਪਾਪਾ ਕਹਿੰਦੇ ਦੇਖੋ, ਕਹਿੰਦੇ ਕਿਵੇਂ ਕਰਦੇ ਆ ਵੀ ਬੱਚਿਆਂ ਨੂੰ ਖੁਸ਼ੀ ਕਿੰਨੀ ਹੋ ਰਹੀ ਆ, ਵੀ ਕੋਈ ਨਾ ਕਹਿੰਦੇ ਤੁਸੀਂ ਖੇਡੋ ਆਪਣਾ ਨੱਚੋ। ਦੇਖੋ ਲਲਕਾਰੇ ਮਾਰਦੇ ਆ ਜਿਵੇਂ ਨਾ ਇੱਦਾਂ ਇੱਦਾਂ ਕਰਦੇ ਜਿਵੇਂ ਪੈਗ ਲਾ ਕੇ ਆਏ ਹੁੰਦੇ ਆ, ਜਿਵੇਂ ਪੈਗ ਲਾ ਕੇ ਆਏ ਹੁੰਦੇ ਆ, ਇੱਦਾਂ ਲਲਕਾਰੇ ਮਾਰਦੇ ਸੀ। ਬਹੁਤ ਜ਼ਿਆਦਾ ਮਤਲਬ ਇੰਨੀ ਇਹਨਾਂ ਨੂੰ ਖੁਸ਼ੀ ਹੋਈ। ਅਤੇ ਇੱਕ ਨਾ ਇਹ ਕੁਛ ਕਹਿੰਦੇ ਵੀ ਨਹੀਂ ਹੈਗੇ, ਬੱਚਿਆਂ ਨੂੰ ਡਾਂਟਦੇ ਨਹੀਂ, ਨਾ ਇਹ ਡਾਂਟਣ ਦੇਣ ਨਾ ਇਹ ਆਪ ਡਾਂਟਣ, ਇਹ ਪੂਰਾ ਬਸ ਆਪ ਵੀ ਬੱਚਿਆਂ 'ਚ ਬੱਚਿਆਂ ਵਰਗੇ ਹੋ ਜਾਂਦੇ ਆ। ਅਤੇ ਮੇਰੇ ਸਾਰੇ ਦਿਨ ਦਾ ਮਤਲਬ ਮੇਰਾ ਮੂਡ ਬਿਲਕੁਲ ਅਪਸੈਟ ਸੀਗਾ, ਅਤੇ ਇਸ ਲਈ ਮੈਨੂੰ ਇਹ ਦੁਪਹਿਰੇ ਵੀ ਲੈ ਗਏ ਸੀਗੇ। ਅਤੇ ਇਸ ਲਈ ਫਿਰ ਇਹਨਾਂ ਨੂੰ ਹੋ ਗਿਆ ਰਾਤ ਨੂੰ ਇਹ ਹੋ ਗਿਆ ਵੀ ਆਪਾਂ ਤਾਂ ਖਾਇਆ ਯਾਰ, ਬੱਚੇ ਰਹਿ ਗਏ, ਬੱਚਿਆਂ ਨੂੰ ਲੈ ਕੇ ਚੱਲੀਏ। ਅਤੇ ਚਲੋ ਕਹਿੰਦੇ ਆ, ਫਿਰ ਅਸੀਂ ਘਰ ਫੋਨ ਕਰਤਾ ਵੀ ਸਾਡੀ ਰੋਟੀ ਵਗੈਰਾ ਨਾ ਬਣਾਇਓ, ਸਬਜ਼ੀ ਮੈਂ ਬਣਾ ਆਈ ਸੀ ਰਾਜਮਾਂਹ ਦੀ, ਵੀ ਸਾਡੀ ਰੋਟੀ ਵਗੈਰਾ ਨਾ ਬਣਾਇਓ ਬਈ ਅਸੀਂ ਤਾਂ ਬਹੁਤ ਰੱਜ ਲਏ। ਅਤੇ ਵੀ ਅਸੀਂ ਹੁਣ ਰੋਟੀ ਰੂਟੀ ਨਹੀਂ ਖਾਵਾਂਗੇ। ਤੇ ਦੇਖੋ ਬੱਚਿਆਂ ਦੇ ਨਾਲ ਆਪਾਂ ਨੂੰ ਵੀ ਕਿੰਨੀ ਖੁਸ਼ੀ ਹੁੰਦੀ ਆ, ਹਨਾ। ਤੇ ਇਹਨਾਂ ਨੂੰ ਦੇਖ ਦੇਖ ਕੇ ਸਾਨੂੰ ਵੀ ਮਤਲਬ ਪੂਰੀ ਖੁਸ਼ੀ ਹੋ ਰਹੀ ਸੀ ਵੀ ਬੱਚੇ ਯਾਰ ਕਿੰਨਾ ਸੱਚੀ ਇਹ ਬਚਪਨਾ ਮੁੜ ਕੇ ਨਹੀਂ ਆਉਣਾ। ਆਪਣੇ ਮਾਂ-ਬਾਪ ਦੇ ਘਰੇ ਜਿਹੜਾ ਇਹਨਾਂ ਨੇ ਫਨ ਕਰ ਲਿਆ, ਇਹਨਾਂ ਨੇ ਖੁਸ਼ੀਆਂ ਮਨਾ ਲਈਆਂ ਆਪਣੇ ਬਚਪਨ ਦੇ ਵਿੱਚ, ਇਹ ਮੁੜ ਕੇ ਜ਼ਿੰਮੇਵਾਰੀਆਂ ਦੀਆਂ ਹੋਰ ਇੱਧਰਲੀਆਂ ਉੱਧਰਲੀਆਂ ਇੰਨੀਆਂ ਟੈਨਸ਼ਨਾਂ ਪੈ ਜਾਂਦੀਆਂ ਨੇ, ਬੱਚਾ ਵੀ ਖੁੱਲ੍ਹ ਕੇ ਜੀ ਨਹੀਂ ਸਕਦਾ, ਹੈ ਨਾ। ਮਤਲਬ ਕਿ ਹੁੰਦਾ ਹੀ ਨਹੀਂ ਇੰਨਾ ਇੰਜੋਏ। ਹੁਣ ਚਾਹੇ ਅਸੀਂ ਬੱਚਿਆਂ ਦੇ ਨਾਲ ਸੀਗੇ, ਪਰ ਫਿਰ ਵੀ ਆਪ ਨੂੰ ਤਾਂ ਕਿਤੇ ਨਾ ਕਿਤੇ ਫਿਰ ਕੋਈ ਨਾ ਕੋਈ ਘਰ ਦੀ ਕੋਈ ਟੈਨਸ਼ਨ, ਕੋਈ ਕੁਛ ਨਾ ਕੁਛ, ਹੈ ਨਾ, ਮਾਇੰਡ ਦੇ ਵਿੱਚ ਸੀ। ਪਰ ਬੱਚੇ ਇੱਥੇ ਬਹੁਤ ਖੁਸ਼ ਸੀ, ਉਹਨਾਂ ਨੂੰ ਦੇਖ ਕੇ ਆਪ ਦਾ ਮਨ ਵੀ ਬੜਾ ਖੁਸ਼ ਹੋ ਗਿਆ, ਮਤਲਬ ਸ਼ਾਂਤੀ ਹੋ ਮਿਲ ਗਈ ਤੇ ਆਪ ਨੂੰ ਵੀ ਮਾਇੰਡ ਬਿਲਕੁਲ ਫਰੈਸ਼ ਹੋ ਗਿਆ। ਦੋ ਹਫ਼ਤੇ ਹੋ ਗਏ ਸੀ ਮੈਨੂੰ ਬਸ ਕਦੇ ਕੁਛ ਦੁਖਦਾ, ਕਦੇ ਕੁਛ ਦੁਖਦਾ, ਕਦੇ ਕੁਛ ਦੁਖਦਾ, ਤੇ ਮਤਲਬ ਇੱਦਾਂ ਫਿਰ ਘੁੰਮ ਫਿਰ ਕੇ ਨਾ ਥੋੜ੍ਹਾ ਜਿਹਾ ਠੀਕ ਲੱਗਦਾ। ਤੇ ਜ਼ਰੂਰ ਸਾਨੂੰ ਜਾਣਾ ਚਾਹੀਦਾ ਵਾ, ਹਫ਼ਤੇ 'ਚ ਇੱਕ ਦਿਨ ਤਾਂ ਜ਼ਰੂਰ ਕੱਢਣਾ ਚਾਹੀਦਾ, ਘੰਟਾ ਕੁ, ਵੀ ਅਸੀਂ ਥੋੜ੍ਹਾ ਜਿਹਾ ਆਪਣੇ ਪਰਿਵਾਰ ਨਾਲ ਘੁੰਮ ਕੇ ਆਈਏ, ਕਿਸੇ ਪਾਸੇ ਜਾ ਕੇ ਆਈਏ, ਮਸਤੀ ਕਰਕੇ ਆਈਏ, ਹੈ ਨਾ। ਤੇ ਜ਼ਰੂਰ ਚਾਹੀਦਾ, ਚਾਹੇ ਕਿਸੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਓ, ਕਿਤੇ ਵੀ ਜਾ ਆਓ। ਅਸੀਂ ਕਈ ਵਾਰੀ ਗੁਰਦੁਆਰਾ ਸਾਹਿਬ ਚਲੇ ਜਾਂਦੇ ਹੁੰਦੇ ਹਾਂ, ਆਲਮਗੀਰ ਸਾਹਿਬ ਚਲੇ ਜਾਂਦੇ ਹੁੰਦੇ ਹਾਂ, ਤੇ ਇੰਨਾ ਮਤਲਬ ਜਾਣਾ ਚਾਹੀਦਾ ਬੱਚਿਆਂ ਨੂੰ ਲੈ ਕੇ, ਤੇ ਆਪਣੇ ਪਰਿਵਾਰ ਦੇ ਨਾਲ ਖੁਸ਼ੀ ਮਿਲਦੀ ਆ ਬਹੁਤ ਜ਼ਿਆਦਾ। ਤੇ ਇੱਥੇ ਅਸੀਂ ਫਿਰ ਆ ਗਏ ਸੀ ਘਰ, ਤੇ ਮੰਮਾ ਹੁਣੀ ਆ, ਦਿਓਰ ਆ ਮੇਰਾ, ਇਹ ਵੀ ਹੁਣੇ ਹੀ ਆਇਆ ਵਾ, ਇਹ ਕਿਸੇ ਮੈਰਿਜ 'ਤੇ ਗਏ ਹੋਏ ਸੀਗੇ ਤੇ ਮੰਮਾ ਹੁਣੀ ਸਾਡੇ ਨਾਲ ਨਹੀਂ ਗਏ ਸੀ। ਮੰਮੀ ਹੁਣੀ ਕਹਿੰਦੇ ਵੀ ਨਹੀਂ ਵੀ ਅਸੀਂ ਨਹੀਂ ਜਾਣਾ ਹੈਗਾ, ਵੀ ਤੁਸੀਂ ਜਾ, ਤੂੰ ਚਲੇ ਜਾ ਚੱਲ, ਵੀ ਮੇਰਾ ਨਹੀਂ, ਸਾਡਾ ਮਨ ਨਹੀਂ ਹੈਗਾ, ਅਸੀਂ ਨਹੀਂ ਜਾਣਾ। ਬਹੁਤ ਕਿਹਾ ਸੀ ਮੰਮੀ ਨੂੰ ਵੀ ਤੁਸੀਂ ਵੀ ਚੱਲੋ, ਤੇ ਮੰਮੀ ਨਹੀਂ ਗਏ ਹੈਗੇ। ਤੇ ਇੱਥੇ ਮੈਂ ਦੇਖਦੀ ਸੀ, ਮੈਂ ਕਿਹਾ ਸਬਜ਼ੀ ਵੀ ਮੈਂ ਰੱਖ ਕੇ ਗਈ ਸੀ, ਮੰਮਾ ਨੇ ਹੀ ਬੰਦ ਕੀਤੀ ਸੀ ਬਾਅਦ 'ਚ। ਮੈਂ ਦੇਖ ਰਹੀ ਸੀ ਵੀ ਕਿੱਦਾਂ ਦੀ ਬਣੀ ਆ ਕੇ ਮੈਂ ਪਹਿਲਾਂ ਖੋਲ੍ਹ ਕੇ ਸਬਜ਼ੀ ਦੇਖੀ ਆਪਣੀ ਵੀ ਕਿੱਦਾਂ ਦੀ ਬਣੀ ਆ ਰਾਜਮਾਂਹ। ਲਓ ਜੀ, ਫਾਈਨਲੀ ਅਸੀਂ ਘਰ ਆ ਗਏ, ਬਿਨਾਂ ਤਿਆਰ ਹੋਏ, ਬਿਨਾਂ ਕੁਛ, ਐਦਾਂ ਹੀ ਚਲੇ ਗਏ ਤੇ ਖੂਬ ਇੰਜੋਏ ਕੀਤਾ। ਕਈ ਵਾਰੀ ਨਾ ਮਨ ਹੁੰਦਾ ਵਾ ਵੀ ਉੱਦਾਂ ਹੀ ਜਾ ਕੇ ਵੀ ਚਲੋ ਕਰਿਓ, ਕਦੇ ਕਦੇ ਆਉਂਦਾ ਹੁੰਦਾ ਇਹ ਦਿਨ ਸਾਡੇ ਤੇ। ਤੇ ਅੱਜ hasband ਨੂੰ ਥੋੜ੍ਹਾ ਜਿਹਾ ਹੋ ਗਿਆ ਨਾ ਵੀ ਬੱਚੇ ਸਾਰਾ ਦਿਨ ਪੜ੍ਹਦੇ ਰਹਿੰਦੇ ਆ, ਬੱਚੇ ਸਾਰਾ ਦਿਨ ਪੜ੍ਹਦੇ ਰਹਿੰਦੇ ਆ, ਇਹਨਾਂ ਲਈ ਰੀਫਰੈਸ਼ਮੈਂਟ ਵਾਸਤੇ ਥੋੜ੍ਹਾ ਜਿਹਾ ਘੁਮਾ ਲਈਏ। ਇਹਨਾਂ ਦੇ ਵੀ ਐਗਜ਼ਾਮ।
ਗਲਤ ਗਲਤ ਦਿਨ ਚੁਣਿਆ ਰੀਫਰੈਸ਼ਮੈਂਟ ਲਈ ਐਕਚੁਅਲੀ, Because ਮੇਰੀ ਇੱਕ ਹੀ ਛੁੱਟੀ ਸੀ ਤੇ ਮੇਰਾ ਕੱਲ੍ਹ ਐਗਜ਼ਾਮ ਆ ਤੇ ਮੇਰਾ ਘੰਟਾ ਹੋ ਗਿਆ ਸੀ।
ਕਿਉਂ? ਉਹ ਤਾਂ ਪੰਦਰਾਂ ਹੀ ਮਿੰਟ ਲੱਗੇ ਆ ਸਾਨੂੰ,
ਘੰਟਾ।
ਘੰਟਾ ਲੱਗ ਗਿਆ ਆਪਾਂ ਨੂੰ।
ਯੈਸ।
ਚਲ ਕੋਈ ਨਾ, ਫਿਰ ਕੀ ਆ। ਪੂਰੇ ਦੇਖੋ ਚੌਵੀ ਘੰਟੇ ਹੁੰਦੇ ਆ, ਚੌਵੀ ਘੰਟਿਆਂ ਦੇ ਵਿੱਚੋਂ ਇਹ ਵੱਧ ਨਹੀਂ ਤਾਂ ਸਤਾਰਾਂ ਅਠਾਰਾਂ ਘੰਟੇ ਤਾਂ ਪੜ੍ਹਦੀ ਰਹਿੰਦੀ ਆ।
ਨਹੀਂ ਜੀ, ਚੌਵੀ ਘੰਟਿਆਂ ਦਾ ਦਿਨ ਥੋੜੀ ਨਾ ਹੁੰਦਾ, ਅੱਠ ਸੱਤ ਅੱਠ ਘੰਟੇ ਤਾਂ ਸੌਂ ਹੀ ਲੈਂਦੇ ਹਾਂ ਆਪਾਂ।
ਹਾਂ, ਮੈਂ ਉਹੀ ਸੱਤ ਅੱਠ ਘੰਟੇ ਸੌ ਲੈਂਦੇ ਆ,
ਦਸ ਘੰਟੇ ਮੈਂ ਵੇਸਟ ਕਰ ਦਿੰਦੀ ਆ।
ਆ ਵੀ ਵੇਸਟ ਕਰ ਦਿੰਦੇ ਆ।
ਫਿਰ ਬੱਚੇ ਕਿੰਨੇ ਦੋ ਘੰਟੇ।
ਨਹੀਂ ਨਹੀਂ, ਇਹ ਦਸ ਬਾਰਾਂ ਘੰਟੇ, ਬਾਰਾਂ ਘੰਟਿਆਂ ਦਾ ਦਿਨ ਹੁੰਦਾ ਤਾਂ ਬਾਰਾਂ ਘੰਟੇ ਪੜ੍ਹ ਹੀ ਲੈਂਦੀ ਆ, ਕਿਉਂਕਿ ਰਾਤ ਨੂੰ ਟਾਈਮ ਲਾ ਲੈਂਦੀ ਆ ਇਹ, ਹੈ ਨਾ। ਬਾਰਾਂ ਘੰਟੇ ਜੇ ਇੱਕ ਘੰਟਾ ਆਪਾਂ ਥੋੜ੍ਹਾ ਜਿਹਾ ਇੰਜੋਏ ਕਰ ਲਾਂਗੇ ਤਾਂ ਹੁਣ ਜ਼ਿਆਦਾ ਫਰੈਸ਼ ਮਾਈਂਡ ਹੋ ਜਾਊਗਾ ਪੜ੍ਹਨ ਵਾਸਤੇ। ਤੇ ਇਹਨਾਂ ਦੇ ਵੀ ਐਗਜ਼ਾਮ ਆ ਰਹੇ ਆ ਫਾਈਨਲ, ਤੇ ਇਹਨਾਂ ਨੂੰ ਪਹਿਲਾਂ ਵੀ ਖਿਲਾਤਾ।
ਯੈਸ। ਵਨ ਡੇ।
ਜੇ ਇਹਨਾਂ ਦੇ ਮਾਰਕਸ ਵਧੀਆ ਆਏ ਤੇ ਫਿਰ ਫਿਰ ਇੱਕ ਵਾਰੀ ਫਿਰ ਇਦਾਂ ਹੀ ਟਰੀਟ ਹੋ ਜੂਗੀ ਵਧੀਆ ਜੀ।
ਮੇਰੇ ਮਾਰਕਸ ਮੇਰੇ ਮਾਰਕਸ ਜ਼ਿਆਦਾ ਜ਼ਿਆਦਾ ਮੈਟਰ ਕਰਦੇ ਆ ਮੇਰੇ ਮਾਰਕਸ because ਮੇਰੇ
ਤੇਰੇ ਵੀ ਨਾਲ ਹੀ, ਹਾਂ ਤੇਰੇ ਵੀ। ਉਹ ਟਾਵਲ ਟੂਵਲ ਕਿਵੇਂ ਰੱਖੇ ਪਏ ਪਿੱਛੇ। ਖੂਬ ਮਸਤੀ ਕੀਤੀ ਮੇਰੇ ਬੱਚੇ ਨੇ ਵੀ।
ਛੱਡ।
ਤੇ ਅੱਜ ਜਿਹੜਾ ਸਾਡਾ Sunday ਸੀਗਾ, ਫੁੱਲ ਇੰਜੋਏ ਵਾਲਾ Sunday ਸੀਗਾ। ਦੱਸਿਓ ਕਿੱਦਾਂ ਦਾ ਲੱਗਿਆ ਸਾਰਿਆਂ ਨਾਲ ਇੰਜੋਏ ਕਰਕੇ, ਠੀਕ ਆ। ਤੇ ਬੱਚੇ ਰੱਬ ਦਾ ਰੂਪ ਹੁੰਦੇ ਆ, ਬੱਚਿਆਂ ਨੂੰ ਖੁਸ਼ ਕੀਤਾ ਤਾਂ ਰੱਬ ਖੁਸ਼ ਹੈ ਨਾ। ਤੇ ਮਤਲਬ ਸਾਰੇ ਸਾਰੇ ਹਫਤੇ ਦੀ ਜਿਹੜੀ ਥਕਾਨ ਸੀਗੀ ਉਹ ਲਹਿ ਗਈ, ਇਦਾਂ ਲੱਗਿਆ। ਤੇ ਬੜੇ ਖੁਸ਼ ਆ ਸਾਰੇ ਜਾਣੇ ਹਨਾ, ਸਾਰੇ ਬੱਚੇ ਵੀ ਖੁਸ਼ ਆ, ਬੱਚਿਆਂ ਨੂੰ ਦੇਖ ਕੇ ਅਸੀਂ ਖੁਸ਼ ਆ। ਤੇ ਚਲੋ ਜੀ, ਆਪਾਂ ਫਿਰ ਆਪਾਂ ਇੱਥੇ ਕਰਦੇ ਆ ਵੀਡੀਓ the and. ਮੇਰੀ ਵੀਡੀਓ ਤੁਹਾਨੂੰ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।